ਤਸਵੀਰਾਂ Ludhiana ਦੇ ਇੱਕ ਬਰਥਡੇ ਪਾਰਟੀ ਤੋਂ ਸਾਹਮਣੇ ਆ ਰਹੀਆਂ ਨੇ। ਦੱਸਦੇ ਕਿ ਪੰਜਾਬ ਦੇ Ludhiana ਦੇ ਵਿੱਚ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਕਿ ਪੱਖੋਵਾਲ ਰੋਡ ਤੇ ਬਣੇ ਇੱਕ ਨਾਮੀ ਪੈਲਸ ਦੇ ਵਿੱਚ ਕੁਝ ਨੌਜਵਾਨ ਬਰਥਡੇ ਪਾਰਟੀ ਮਨਾ ਰਹੇ ਸਨ। ਜਨਮ ਦਿਨ ਦੀ ਖੁਸ਼ੀ ਇੰਨੀ ਕੁ ਜ਼ਿਆਦਾ ਚੜੀ ਕਿ ਉਹਨਾਂ ਹਵਾ ਦੇ ਵਿੱਚ ਇੱਕ ਨੌਜਵਾਨ ਨੇ ਤਿੰਨ ਗੋਲੀਆਂ ਛੱਡ ਦਿੱਤੀਆਂ। ਜੀ ਹਾਂ, ਤਿੰਨ ਗੋਲੀਆਂ ਹਵਾ ਦੇ ਵਿੱਚ ਦਾਗ ਦਿੱਤੀਆਂ। ਨਜ਼ਦੀਕੀ ਖੜੇ ਇੱਕ ਨੌਜਵਾਨ ਨੇ ਮੋਬਾਈਲ ਤੇ ਇਸ ਦੀ ਵੀਡੀਓ ਬਣਾਈ ਹੈ। ਕੁਝ ਲੋਕਾਂ ਨੇ ਵੀਡੀਓ ਆਪਣੇ ਮੋਬਾਈਲ ਸਟੇਟਸ ਤੇ ਵੀ ਲਗਾ ਰੱਖਿਆ, ਜੋ ਕਿ ਖੂਬ ਵਾਇਰਲ ਹੋ ਰਿਹਾ ਹੈ। ਦਰਅਸਲ ਮਾਮਲਾ ਸ਼ਨੀਵਾਰ ਦਾ ਦੱਸਿਆ ਜਾ ਰਿਹਾ ਹੈ। ਪਤਾ ਚੱਲਿਆ ਕਿ ਵੀਡੀਓ ਪੱਖੋਵਾਲ ਰੋਡ ਸਥਿਤ ਇੱਕ ਨਾਮੀ ਪੈਲਸ ਦਾ ਹੈ, ਜਿੱਥੇ ਇੱਕ ਨੌਜਵਾਨ ਨੇ ਬਰਥਡੇ ਸੈਲੀਬ੍ਰੇਟ ਦੌਰਾਨ ਫਾਇਰ ਕੀਤੇ ਨੇ। ਇਸ ਦੌਰਾਨ ਕਈ ਦੋਸਤ ਇਕੱਠਾ ਹੁੰਦੇ ਨੇ, ਬਰਥਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ, ਕੇਕ ਕੱਟਿਆ ਜਾਂਦਾ ਹੈ। ਬਾਅਦ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਇੱਕ ਨੌਜਵਾਨ ਨੇ ਆਪਣਾ ਰਿਵਾਲਵਰ ਕੱਢਿਆ ਤੇ ਇੱਕ ਤੋਂ ਬਾਅਦ ਇੱਕ ਹਵਾ ਦੇ ਵਿੱਚ ਤਿੰਨ ਫਾਇਰ ਕਰ ਦਿੱਤੇ। ਉਸ ਦੀਆਂ ਸਾਰੀਆਂ ਹਰਕਤਾਂ ਨਜ਼ਦੀਕੀ ਖੜੇ ਹੀ ਉਸ ਦੇ ਇੱਕ ਸਾਥੀ ਨੇ ਮੋਬਾਈਲ ਤੇ ਕੈਦ ਕਰ ਲਿਆ, ਵੀਡੀਓ ਬਣਾ ਲਿਆ ਗਿਆ। ਦੂਜੇ ਪਾਸੇ ਸੂਤਰਾਂ ਤੋਂ ਇਹ ਵੀ ਪਤਾ ਚੱਲਿਆ ਕਿ ਹਵਾ ਵਿੱਚ ਫਾਇਰਿੰਗ ਕਰਨ ਵਾਲੇ ਵਿਅਕਤੀ ਦਾ ਅਸਲਾ ਲਾਇਸੈਂਸੀ ਹੈ, ਜਦਕਿ ਇੱਕ ਵਿਧਾਇਕ ਦਾ ਉਹ ਖਾਸਮ ਖਾਸ ਵੀ ਦੱਸਿਆ ਜਾ ਰਿਹਾ ਹੈ। ਇੱਕ ਵਿਧਾਇਕ ਦੀ ਸਿਫਾਰਿਸ਼ ਤੇ ਉਸ ਨੂੰ ਅਸਲਾ ਮਿਲਿਆ ਹੋਇਆ ਹੈ। ਲਾਇਸੈਂਸ ਅਸਲਾ ਉਸ ਨੂੰ ਇੱਕ ਵਿਧਾਇਕ ਦੀ ਸਿਫਾਰਿਸ਼ ਤੇ ਮਿਲਿਆ ਹੈ ਤੇ ਜੋ ਕਿ ਆਲ ਇੰਡੀਆ ਬਣਿਆ ਹੈ। ਦੱਸਦੇ ਕਿ ਆਲ ਇੰਡੀਆ ਲਾਇਸੈਂਸ ਬਣਨ ਤੋਂ ਬਾਅਦ ਸਰੇਆਮ ਹਵਾ ਦੇ ਵਿੱਚ ਫਾਇਰ ਕਰਨਾ ਕਾਨੂੰਨ ਦੇ ਬਿਲਕੁਲ ਵਿਰੁੱਧ ਮੰਨਿਆ ਜਾਂਦਾ ਹੈ। ਇਸ ਮਾਮਲੇ ਸੰਬੰਧੀ ਹੁਣ ਜੁਆਇੰਟ ਪੁਲਿਸ ਕਮਿਸ਼ਨਰ ਜਸਕਰਨਜੀਤ ਸਿੰਘ ਤੇਜਾ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਪਾਇਆ।